ਬਾਦਲ ਅੱਜਕੱਲ ਬਹੁਤ ਸੇਵਾ ਕਰ ਰਹੇ ਨੇ, ਲਗਾਤਾਰ ਸੜਕਾਂ ਤੇ ਨੇ, ਉਹਨਾਂ ਨੂੰ ਕਿਵੇਂ ਵੇਖ ਰਹੇ ਹੋ?
ਪੈਸੇ ਵੰਡ ਰਹੇ ਨੇ ਜੀ, ਨਗਦ ਪੈਸੇ ਵੰਡ ਰਹੇ ਨੇ।
ਪੈਸੇ ਵੰਡ ਰਹੇ ਨੇ ਬਕਾਇਦਾ, ਉਹਨਾਂ ਨੇ ਵੀ ਡੀਜ਼ਲ।
ਚਲੋ, ਵੈਸੇ ਤਾਂ ਮੈਂ ਬੋਲਣਾ ਨਹੀਂ ਸੀ ਚਾਹੁੰਦਾ ਜੀ, ਪਰ ਤੁਸੀਂ ਜਾਣਦੇ ਹੋ ਪੀਟੀਸੀ ਗੁਰਬਾਣੀ ਲਾਈਵ ਕਰਦਾ ਹੈ ਤੇ ਗੁਰਬਾਣੀ ਲਾਈਵ ਦਾ ਜੋ ਜਾਂ ਕਹਿ ਦਈਏ ਮੋਟੇ ਸ਼ਬਦਾਂ ਵਿੱਚ ਗੁਰਬਾਣੀ ਵੇਚ ਕੇ ਬੜਾ ਪੈਸਾ ਉਹਨਾਂ ਨੇ ਇਕੱਠਾ ਕੀਤਾ ਹੈ ਤੇ ਜੇ ਵੰਡਦੇ ਆ ਤੇ ਲੈ ਲੈਣੇ ਚਾਹੀਦੇ ਲੋਕਾਂ ਨੂੰ।
ਨਹੀਂ ਨਹੀਂ ਪਰ ਉਹ ਕਹਿੰਦੇ ਜੀ ਮੈਂ ਜੋ ਸਰਕਾਰ ਕਰੇਗੀ ਉਹ ਮੈਂ ਕਰ ਰਿਹਾ।
ਹਾਂਜੀ,
ਉਹ ਕਹਿੰਦੇ ਜੋ ਸਰਕਾਰ ਨੂੰ ਕਰਜ਼ਾ
ਚੰਗੀ ਗੱਲ ਹੈ।
ਪੈਸਾ ਬਹੁਤ ਹੈ, ਚੰਗੀ ਗੱਲ ਹੈ ਜੀ, ਪੈਸਾ ਬਹੁਤ ਹੈ।
ਪ੍ਰਧਾਨ ਸਾਹਿਬ, ਇਸ ਵੇਲੇ ਨਾ ਲਾਇਬਲ ਫਸਟ ਏਡ ਮਿਲਦੀ ਪਈ ਹੈ ਲੋਕਾਂ ਨੂੰ ਸੁਖਬੀਰ ਸਿੰਘ ਬਾਦਲ ਵਾਲੇ ਪਾਸਿਓਂ, ਉਹ ਕਹਿੰਦੇ ਕਿ ਚੰਗੀ ਗੱਲ ਆ।
ਸੋਲਾਂ ਜੀ ਲੈ ਲੈਣੀ ਚਾਹੀਦੀ ਹੈ ਕਿਉਂਕਿ ਇਹ ਸਾਰਾ ਪੈਸਾ ਹਰਿਮੰਦਰ ਸਾਹਿਬ ਦੀ ਗੁਰਬਾਣੀ ਵੇਚ ਕੇ ਇਕੱਠਾ ਕੀਤਾ ਜੀ।
ਇਸ ਆਫਤ ਦੇ ਵਿੱਚ ਬਹੁਤ ਸਾਰੇ ਲੋਕ ਸਿਆਸੀ ਲਾਹਾ ਲੈਣ ਡਏ ਆ, ਕਿਉਂਕਿ ਬਹੁਤ ਸਾਰੇ ਲੋਕ ਬਾਹਰਲੇ ਸੂਬਿਆਂ ਤੋਂ ਆਉਂਦੇ ਆ ਤੇ ਸਿਆਸੀ ਲੀਡਰ ਉਹਨਾਂ ਨੂੰ ਘੇਰ ਕੇ ਆਪਣੇ ਸਟਿੱਕਰ ਲਾ ਕੇ ਜਾਂ ਆਪ ਬੰਦੇ ਕਰਿੰਦੇ ਲਾ ਕੇ ਤੇ ਉਹ ਰਾਸ਼ਨ ਲੋਕਾਂ ਤੱਕ ਪਹੁੰਚਾ ਰਹੇ ਨੇ।
ਮੈਂ ਪਹਿਲਾਂ ਹੀ ਕਹਿ ਚੁੱਕਿਆ ਜੀ ਕਿ ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਜਿਹੜੀਆਂ ਵੀ ਰਾਜਨੀਤਿਕ ਜਥੇਬੰਦੀਆਂ ਨੇ, ਜਿਹੜੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਨੇ, ਜਿਹੜੀਆਂ ਸੰਤ ਬਾਬਿਆਂ ਨੇ, ਕਾਰ ਸੇਵਾ ਵਾਲੇ ਨੇ ਯੋਗਦਾਨ ਪਾਇਆ, ਮੈਂ ਪਹਿਲਾਂ ਉਹਨਾਂ ਦਾ ਧੰਨਵਾਦ ਕਰ ਚੁੱਕਿਆ।
ਸਿੰਘ ਸਾਹਿਬ, ਜਿਹੜਾ ਗੁਰਬਾਣੀ ਵੇਚਣ ਦੀ ਤੁਸੀਂ ਗੱਲ ਕੀਤੀ ਆ, ਜਦੋਂ ਤੁਸੀਂ ਜਥੇਦਾਰ ਸੀ ਉਦੋਂ ਨਹੀਂ ਸੀ ਪਤਾ ਲੱਗਾ ਕਿ ਗੁਰਬਾਣੀ ਵਿਕਦੀ ਪਈ ਆ,
ਚਲ ਬਸ ਕਰ।
ਤਾਂ ਹੀ ਤਾਂ ਉਹਨਾਂ ਨੂੰ ਹੁਕਮ, ਉਹੀ ਹੁਕਮਨਾਮਾ ਜਿਹੜਾ ਮੈਂ ਪੀਟੀਸੀ ਚੈਨਲ ਤੋਂ ਆਪਣਾ ਚੈਨਲ ਬਣਾਉਂਦਾ ਤੇ ਉਹੀ ਤਾਂ ਮੇਰੀ ਬਰਖਾਸਤੀ ਦਾ ਕਾਰਨ ਬਣਿਆ ਸੀ।
ਮੈਂ ਕਾਰਵਾਈ ਕਰਾਂ ਜੀ?
ਉਹ ਤਾਂ ਬੜੇ
ਸਿੰਘ ਸਾਹਿਬ, ਕੀ ਬਾਦਲ ਅੱਜਕੱਲ ਬਹੁਤ ਸੇਵਾ ਕਰ ਰਹੇ ਨੇ, ਲਗਾਤਾਰ ਸੜਕਾਂ ਤੇ ਨੇ, ਉਹਨਾਂ ਨੂੰ ਕਿਵੇਂ ਵੇਖ ਰਹੇ ਹੋ?
ਪੈਸੇ ਵੰਡ ਰਹੇ ਨੇ ਜੀ, ਨਗਦ ਪੈਸੇ ਵੰਡ ਰਹੇ ਨੇ।
ਪੈਸੇ ਵੰਡ ਰਹੇ ਨੇ ਬਕਾਇਦਾ, ਉਹਨਾਂ ਨੇ ਵੀ ਡੀਜ਼ਲ।
ਚਲੋ, ਵੈਸੇ ਤਾਂ ਮੈਂ ਬੋਲਣਾ ਨਹੀਂ ਸੀ ਚਾਹੁੰਦਾ ਜੀ, ਪਰ ਤੁਸੀਂ ਜਾਣਦੇ ਹੋ ਪੀਟੀਸੀ ਗੁਰਬਾਣੀ ਲਾਈਵ ਕਰਦਾ ਹੈ ਤੇ ਗੁਰਬਾਣੀ ਲਾਈਵ ਦਾ ਜੋ ਜਾਂ ਕਹਿ ਦਈਏ ਮੋਟੇ ਸ਼ਬਦਾਂ ਵਿੱਚ ਗੁਰਬਾਣੀ ਵੇਚ ਕੇ ਬੜਾ ਪੈਸਾ ਉਹਨਾਂ ਨੇ ਇਕੱਠਾ ਕੀਤਾ ਹੈ ਤੇ ਜੇ ਵੰਡਦੇ ਆ ਤੇ ਲੈ ਲੈਣੇ ਚਾਹੀਦੇ ਲੋਕਾਂ ਨੂੰ।
ਨਹੀਂ ਨਹੀਂ ਪਰ ਉਹ ਕਹਿੰਦੇ ਜੀ ਮੈਂ ਜੋ ਸਰਕਾਰ ਕਰੇਗੀ ਉਹ ਮੈਂ ਕਰ ਰਿਹਾ।
ਹਾਂਜੀ,
ਉਹ ਕਹਿੰਦੇ ਜੋ ਸਰਕਾਰ ਨੂੰ ਕਰਜ਼ਾ ਦਿੰਦਾ।
ਚੰਗੀ ਗੱਲ ਹੈ।
ਪੈਸਾ ਬਹੁਤ ਹੈ, ਚੰਗੀ ਗੱਲ ਹੈ ਜੀ, ਪੈਸਾ ਬਹੁਤ ਹੈ।
ਪ੍ਰਧਾਨ ਸਾਹਿਬ, ਇਸ ਵੇਲੇ ਨਾ ਲਾਇਬਲ ਫਸਟ ਏਡ ਮਿਲਦੀ ਪਈ ਹੈ ਲੋਕਾਂ ਨੂੰ ਸੁਖਬੀਰ ਸਿੰਘ ਬਾਦਲ ਵਾਲੇ ਪਾਸਿਓਂ, ਉਹ ਕਹਿੰਦੇ ਕਿ ਚੰਗੀ ਗੱਲ ਆ।
ਸੋਲਾਂ ਜੀ ਲੈ ਲੈਣੀ ਚਾਹੀਦੀ ਹੈ ਕਿਉਂਕਿ ਇਹ ਸਾਰਾ ਪੈਸਾ ਹਰਿਮੰਦਰ ਸਾਹਿਬ ਦੀ ਗੁਰਬਾਣੀ ਵੇਚ ਕੇ ਇਕੱਠਾ ਕੀਤਾ ਜੀ।
ਇਸ ਆਫਤ ਦੇ ਵਿੱਚ ਬਹੁਤ ਸਾਰੇ ਲੋਕ ਸਿਆਸੀ ਲਾਹਾ ਲੈਣ ਡਏ ਆ, ਕਿਉਂਕਿ ਬਹੁਤ ਸਾਰੇ ਲੋਕ ਬਾਹਰਲੇ ਸੂਬਿਆਂ ਤੋਂ ਆਉਂਦੇ ਆ ਤੇ ਸਿਆਸੀ ਲੀਡਰ ਉਹਨਾਂ ਨੂੰ ਘੇਰ ਕੇ ਆਪਣੇ ਸਟਿੱਕਰ ਲਾ ਕੇ ਜਾਂ ਆਪ ਬੰਦੇ ਕਰਿੰਦੇ ਲਾ ਕੇ ਤੇ ਉਹ ਰਾਸ਼ਨ ਲੋਕਾਂ ਤੱਕ ਪਹੁੰਚਾ ਰਹੇ ਨੇ।
ਮੈਂ ਪਹਿਲਾਂ ਹੀ ਕਹਿ ਚੁੱਕਿਆ ਜੀ ਕਿ ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਜਿਹੜੀਆਂ ਵੀ ਰਾਜਨੀਤਿਕ ਜਥੇਬੰਦੀਆਂ ਨੇ, ਜਿਹੜੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਨੇ, ਜਿਹੜੀਆਂ ਸੰਤ ਬਾਬਿਆਂ ਨੇ, ਕਾਰ ਸੇਵਾ ਵਾਲੇ ਨੇ ਯੋਗਦਾਨ ਪਾਇਆ, ਮੈਂ ਪਹਿਲਾਂ ਉਹਨਾਂ ਦਾ ਧੰਨਵਾਦ ਕਰ ਚੁੱਕਿਆ।
ਸਿੰਘ ਸਾਹਿਬ, ਜਿਹੜਾ ਗੁਰਬਾਣੀ ਵੇਚਣ ਦੀ ਤੁਸੀਂ ਗੱਲ ਕੀਤੀ ਆ, ਜਦੋਂ ਤੁਸੀਂ ਜਥੇਦਾਰ ਸੀ ਉਦੋਂ ਨਹੀਂ ਸੀ ਪਤਾ ਲੱਗਾ ਕਿ ਗੁਰਬਾਣੀ ਵਿਕਦੀ ਪਈ ਆ,
ਚਲ ਬਸ ਕਰ।
ਤਾਂ ਹੀ ਤਾਂ ਉਹਨਾਂ ਨੂੰ ਹੁਕਮ, ਉਹੀ ਹੁਕਮਨਾਮਾ ਜਿਹੜਾ ਮੈਂ ਪੀਟੀਸੀ ਚੈਨਲ ਤੋਂ ਆਪਣਾ ਚੈਨਲ ਬਣਾਉਂਦਾ ਤੇ ਉਹੀ ਤਾਂ ਮੇਰੀ ਬਰਖਾਸਤੀ ਦਾ ਕਾਰਨ ਬਣਿਆ ਸੀ।
ਮੈਂ ਕਾਰਵਾਈ ਕਰਾਂ ਜੀ?
ਉਹ ਤਾਂ ਬੜੇ।
ਸਿੰਘ ਸਾਹਿਬ, ਕੀ ਬਾਦਲ ਅੱਜਕੱਲ ਬਹੁਤ ਸੇਵਾ ਕਰ ਰਹੇ ਨੇ, ਲਗਾਤਾਰ ਸੜਕਾਂ ਤੇ ਨੇ, ਉਹਨਾਂ ਨੂੰ ਕਿਵੇਂ ਵੇਖ ਰਹੇ ਹੋ?
ਪੈਸੇ ਵੰਡ ਰਹੇ ਨੇ ਜੀ, ਨਗਦ ਪੈਸੇ ਵੰਡ ਰਹੇ ਨੇ।
ਪੈਸੇ ਵੰਡ ਰਹੇ ਨੇ ਬਕਾਇਦਾ, ਉਹਨਾਂ ਨੇ ਵੀ ਡੀਜ਼ਲ।
ਚਲੋ, ਵੈਸੇ ਤਾਂ ਮੈਂ ਬੋਲਣਾ ਨਹੀਂ ਸੀ ਚਾਹੁੰਦਾ ਜੀ, ਪਰ ਤੁਸੀਂ ਜਾਣਦੇ ਹੋ ਪੀਟੀਸੀ ਗੁਰਬਾਣੀ ਲਾਈਵ ਕਰਦਾ ਹੈ ਤੇ ਗੁਰਬਾਣੀ ਲਾਈਵ ਦਾ ਜੋ ਜਾਂ ਕਹਿ ਦਈਏ ਮੋਟੇ ਸ਼ਬਦਾਂ ਵਿੱਚ ਗੁਰਬਾਣੀ ਵੇਚ ਕੇ ਬੜਾ ਪੈਸਾ ਉਹਨਾਂ ਨੇ ਇਕੱਠਾ ਕੀਤਾ ਹੈ ਤੇ ਜੇ ਵੰਡਦੇ ਆ ਤੇ ਲੈ ਲੈਣੇ ਚਾਹੀਦੇ ਲੋਕਾਂ ਨੂੰ।
ਨਹੀਂ ਨਹੀਂ ਪਰ ਉਹ ਕਹਿੰਦੇ ਜੀ ਮੈਂ ਜੋ ਸਰਕਾਰ ਕਰੇਗੀ ਉਹ ਮੈਂ ਕਰ ਰਿਹਾ।
ਹਾਂਜੀ,
ਉਹ ਕਹਿੰਦੇ ਜੋ ਸਰਕਾਰ ਨੂੰ
ਪੈਸਾ ਬਹੁਤ ਹੈ, ਚੰਗੀ ਗੱਲ ਹੈ ਜੀ, ਪੈਸਾ ਬਹੁਤ ਹੈ। ਸੋਲਾਂ
ਲਾਇਬਲ ਫਸਟ ਏਡ ਮਿਲਦੀ ਪਈ ਹੈ ਲੋਕਾਂ ਨੂੰ ਸੁਖਬੀਰ ਸਿੰਘ ਬਾਦਲ ਦੇ ਪਾਸੇ, ਉਹ ਕਹਿੰਦੇ ਕਿ ਚੰਗੀ ਗੱਲ ਆ।
ਲੈ ਲੈਣੀ ਚਾਹੀਦੀ ਹੈ ਕਿਉਂਕਿ ਇਹ ਸਾਰਾ ਪੈਸਾ ਹਰਿਮੰਦਰ ਸਾਹਿਬ ਦੀ ਗੁਰਬਾਣੀ ਵੇਚ ਕੇ ਇਕੱਠਾ ਕੀਤਾ ਜੀ।
ਇਸ ਆਫਤ ਦੇ ਵਿੱਚ ਬਹੁਤ ਸਾਰੇ ਲੋਕ ਸਿਆਸੀ ਲਾਹਾ ਲੈਣ ਡੇ ਆ, ਕਿਉਂਕਿ ਬਹੁਤ ਸਾਰੇ ਲੋਕ ਬਾਹਰਲੇ ਸੂਬਿਆਂ ਤੋਂ ਆਉਂਦੇ ਆ ਤੇ ਸਿਆਸੀ ਲੀਡਰ ਉਹਨਾਂ ਨੂੰ ਘੇਰ ਕੇ ਆਪਣੇ ਸਟਿੱਕਰ ਲਾ ਕੇ ਜਾਂ ਆਪ ਬੰਦੇ ਕਰਿੰਦੇ ਲਾ ਕੇ ਤੇ ਉਹ ਰਾਸ਼ਨ ਲੋਕਾਂ ਤੱਕ ਪਹੁੰਚਾ ਰਹੇ ਨੇ।
ਮੈਂ ਪਹਿਲਾਂ ਹੀ ਕਹਿ ਚੁੱਕਿਆ ਜੀ ਕਿ ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਜਿਹੜੀਆਂ ਵੀ ਰਾਜਨੀਤਿਕ ਜਥੇਬੰਦੀਆਂ ਨੇ, ਜਿਹੜੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਨੇ, ਜਿਹੜੀਆਂ ਸੰਤ ਬਾਬਿਆਂ ਨੇ, ਕਾਰ ਸੇਵਾ ਵਾਲੇ ਨੇ ਯੋਗਦਾਨ ਪਾਇਆ, ਮੈਂ ਪਹਿਲਾਂ ਉਹਨਾਂ ਦਾ ਧੰਨਵਾਦ ਕਰ ਚੁੱਕਿਆ।
ਸਿੰਘ ਸਾਹਿਬ, ਜਿਹੜਾ ਗੁਰਬਾਣੀ ਵੇਚਣ ਦੀ ਤੁਸੀਂ ਗੱਲ ਕੀਤੀ ਆ, ਜਦੋਂ ਤੁਸੀਂ ਜਥੇਦਾਰ ਸੀ ਉਦੋਂ ਨਹੀਂ ਸੀ ਪਤਾ ਲੱਗਾ ਕਿ ਗੁਰਬਾਣੀ ਵਿਕਦੀ ਮੈਂ ਕਾਰਵਾਈ ਕਰਾਂ ਜੀ।
ਤਾਂ ਹੀ ਤਾਂ ਉਹਨਾਂ ਨੂੰ ਹੁਕਮ ਉਹੀ ਹੁਕਮਨਾਮਾ ਜਿਹੜਾ ਮੈਂ ਪੀਟੀਸੀ ਚੈਨਲ ਤੋਂ ਆਪਣਾ ਚੈਨਲ ਬਣਾਉਣ ਦਾ, ਤੇ ਉਹੀ ਤਾਂ ਮੇਰੀ ਬਰਖਾਸਤੀ ਦਾ ਕਾਰਨ ਬਣਿਆ ਸੀ।
ਉਹ ਤਾਂ ਬੜੇ ਸਾਹਿਬ ਕੀ।